ਸੌਂਹ ਲੱਗੇ ਮੈਨੂੰ, ਸੌਂਹ ਲੱਗੇ ਮੈਨੂੰ, ਮੇਰੇ ਪੇ ਨੂੰ, ਹਰਾਮ ਦਿਆ, ਮੇਰੇ ਪੇ ਦਾ ਨਾਂ ਨਾ ਲੈ। ਹੁਣ ਇਹ ਮੇਰੇ ਛਤਰੀ ਛੱਡ ਦੇ, ਛਤਰੀ ਟੁੱਟ ਜਾਣੀ, ਛਤਰੀ। ਹਰਾਮ ਜਾਦਿਆ।
ਅੱਜ ਨਾ ਮਾਰ, ਅੱਜ ਨਹੀਂ, ਅੱਜ ਨਹੀਂ, ਅੱਜ ਵੀਰਵਾਰ, ਅੱਜ ਵੀਰਵਾਰ।
ਓਏ ਏਸੀ ਚਲਾ ਦੇ।
ਓਏ।
ਏਸੀ ਚਲਾ ਦੇ।
ਏਸੀ ਚਲਾਈ।
ਆ ਦੇਖ ਲਾ।
ਕੋਈ ਸ਼ਰਮ ਕਰ ਲਾ, ਕੋਈ ਹਿਆ ਕਰ ਲਾ।
ਜੇ ਉਹ ਵਿਚਾਰਾ ਘਰੇ ਹੀ ਆ ਗਿਆ, ਮਾਤਾ ਘੁਲੀ ਜਾਂਦਾ ਉਹਦੇ ਨਾਲ।
ਜੇ ਅੱਜ ਕਿਤੇ ਬਰੀ ਕਾਲੀ ਉਹ ਇੱਥੇ ਬੈਠਾ ਆ, ਤਾਂ ਤੂੰ ਉਹਨੂੰ ਛੱਡ ਦੇ। ਛੱਡੀ ਜਰਾ।
ਉਹ ਮੇਰੇ ਤੋਂ ਵੱਜ ਜਾਣੀ ਆ।
ਨਹੀਂ, ਨਹੀਂ ਲਿਆਉਣੀ ਡੰਡਾ।
ਓਏ।
ਏ, ਪਰੇ ਹੋ ਜਾ।
ਓਏ, ਝੱਗਾ ਨਹੀਂ, ਨਵੀਂ ਅੰਡਰ ਆਰਮ ਦੀ ਆ। ਹਟ ਜਾ, ਹਟ ਜਾ, ਮੇਰੀ ਫੇਵਰੇਟ ਆ, ਫੇਵਰੇਟ ਆ ਇਹ ਨਹੀਂ। ਮੂੰਹ ਨਾ ਪਾਵਾਂ।
ਭਾਜੀ, ਓਦਾਂ ਤੂੰ ਕੌਡੀ ਖੇਡਦਾ ਰਿਹਾ, ਢਾਲਾ ਤਾਂ।
ਵਾਹ, ਕੌਡੀ ਸੁਪਨੇ ਚ ਹੀ 7 ਰੁਪਇਆ ਫੜਾਉਂਦਾ ਸੀ।
ਮਾਤਾ ਆ ਗਈ, ਉਹਦੇ ਡਾਂਗ ਲੈ ਕੇ। ਹਾਂ, ਛਤਰੀ। ਉਹ ਤੇਰੇ ਛਤਰੀਆਂ ਪੈਣੀਆਂ ਅੱਜ।
ਆਵੇ ਤਾਂ ਸਹੀ। ਅੱਜ ਨਾ ਮਾਰ, ਅੱਜ ਨਹੀਂ, ਅੱਜ ਨਹੀਂ, ਅੱਜ ਵੀਰਵਾਰ, ਅੱਜ ਵੀਰਵਾਰ, ਅੱਜ ਵੀਰਵਾਰ, ਅੱਜ ਵੀਰਵਾਰ ਆ, ਅੱਜ।
ਉਹ ਛਤਰੀ ਟੁੱਟ ਜਾਣੀ ਆ।
ਛਤਰੀ ਛੱਡ, ਅੱਜ ਵੀਰਵਾਰ ਆ।
ਹਾਂ, ਚਾਰਜਰ।
ਤੈਨੂੰ ਦੱਸਿਆ ਨਾ।
ਤੂੰ ਸਾਰਾ ਕੁਝ ਤੋੜੀ ਚੱਲ।
ਤੋੜੀ ਨਾ ਚੱਲ।
ਅੱਜ ਤੋੜੀ ਚੱਲ।
ਤੋੜੀ ਨਹੀਂ।
ਪਹਿਲਾਂ ਐਲਸੀਡੀ ਤੋੜੀ, ਤੋੜੀ ਹੈ ਨਾ, ਹੁਣ ਇਹਦਾ ਚਾਰਜਰ ਤੋੜ ਦਿੱਤਾ। ਹੁਣ ਮੈਂ ਤੈਨੂੰ
ਤੈਨੂੰ ਦੱਸਿਆ ਅੱਜ ਵੀਰਵਾਰ ਆ, ਅੱਜ ਵੀਰਵਾਰ ਨੂੰ ਨਹੀਂ ਕੁੱਟਣਾ। ਵੀਰਵਾਰ ਨੂੰ ਨਹੀਂ।
ਛਤਰੀ ਮਾਰ।
ਅੰਗ ਅੰਗ ਫੜਕਾ, ਵੀਰਵਾਰ ਆ ਅੱਜ, ਤੈਨੂੰ ਮੈਂ ਪਹਿਲਾਂ ਦੱਸਿਆ, ਅੱਜ ਨਾ ਮਾਰ, ਅੱਜ ਨਾ ਮਾਰ। ਹੈ?
ਓਏ ਟੁੱਟ ਜਾਣੀ ਆ।
ਹੈ?
ਬਗਾਨੀ ਹੈ, ਝੰਮੇ ਦੀ ਆ।
ਝੰਮੇ ਦੀ ਫੇਰ ਦੱਬ ਲਵਾਂਗੇ ਨਵੀਂ ਛਤਰੀ।
ਝੰਮੇ ਦੀ ਛੱਡ।
ਉਹ ਚਾਰਜਰ ਤੋੜ
ਮੈਂ ਤੈਨੂੰ ਦੱਸਤਾ, ਤੂੰ ਵੀਰਵਾਰ ਨੂੰ ਹੱਥ ਕਿੱਦਾਂ ਚੱਕਿਆ?
ਅੱਜ ਬੁੱਧਵਾਰ ਆ ਤੇਰਾ ਪੇ, ਬੁੱਧਵਾਰ ਆ।
ਵੀਰਵਾਰ ਆ ਅੱਜ, ਅੱਜ ਵੀਰਵਾਰ ਆ ਮੇਰਾ ਨਾਨਾ।
ਮੇਰੇ ਪੇ ਤੇ।
ਤੇਰੇ ਪੇ ਤੇ, ਤੇਰੇ ਪੇ ਤੇ, ਤੇਰੇ ਪੇ ਤੇ, ਤੇਰੇ ਪੇ ਤੇ। ਓ, ਓ, ਮਾੜੀ ਜਿਹੀ ਲੱਗੀ, ਮਾੜੀ ਜਿਹੀ ਲੱਗੀ।
ਸੌਂਹ ਲੱਗੇ ਮੈਨੂੰ। ਹਰਾਮ ਦੇ ਕਦੇ ਇੰਨੀ ਜ਼ੋਰ ਨਾਲ ਨਹੀਂ ਲੱਗੀ। ਤੇਰੇ ਮਾਰ ਕੇ ਦਿਖਾ ਲੈ। ਹਰਾਮ ਜਾਦਿਆ।
ਪੇ ਤੇ ਨਹੀਂ ਜਾਣਾ, ਹੋਰ ਜੋ ਮਰਜ਼ੀ ਕਰਦਾ।
ਇਹ ਕਿਹੜਾ ਇਹਨਾਂ ਦਾ, ਇਹਨਾਂ ਦਾ ਕਿਹੜਾ ਏਦਾਂ ਦਾ ਸਿਸਟਮ ਹੈ ਗਲੇ 'ਚ ਜਿਹੜਾ ਇੰਨਾ ਉੱਚੀ
ਨਹੀਂ ਲੱਗੀ।
ਵੇ ਗਲਾ ਕਾਹਦਾ, ਜਿੱਦਣ ਜੰਮੀਆਂ ਸੀ ਬੁੜੀ ਨੇ ਗਲ 'ਚ ਉਂਗਲ ਹੀ ਫੇਰ ਕੇ ਜਾਲਾ ਕੱਢ ਛੱਡਿਆ।
ਹਰਾਮ ਜਾਦੇ ਨੇ ਕਿੰਨੀ ਜ਼ੋਰ ਨਾਲ ਮਾਰੀ।
ਜਿੱਦਾਂ ਨਾ ਕਟੜੂ ਨੂੰ ਗੁੜ ਦੇਈਦਾ, ਇਹਦੇ ਇਹਨਾਂ ਦੇ ਵੀ ਤਾਲੂਏ ਨੂੰ ਕਟੜੂ ਵਾਂਗੂ।
ਕਿੰਨੀ ਜ਼ੋਰ ਨਾਲ ਲੱਗੀ ਛਤਰੀ ਮੇਰੇ।
ਹਾਏ।
ਕਿੰਨੀ ਜ਼ੋਰ ਨਾਲ ਮਾਰੀ।
ਓਏ, ਓਏ, ਝੰਮੇ ਦੀ ਆ। ਓ ਲੱਤਾਂ, ਛਤਰੀ, ਛਤਰੀ ਗਈ।
ਫੜ ਕੇ ਰੱਖ। ਹੁਣ ਇਹ ਮੇਰੇ ਛਤਰੀ ਛੱਡ ਦੇ, ਛਤਰੀ ਟੁੱਟ ਜਾਣੀ, ਛਤਰੀ। ਡੰਡਾ ਲਿਆਉਣੀ, ਇਦਾਂ ਨਹੀਂ ਠੀਕ ਹੋਣਾ ਕੰਮ। ਡੰਡਾ ਲਿਆਉਣਾ।
ਚਾਰਜਰ ਦੀ ਗੱਲ ਮਾਂ ਭੈਣ ਇੱਕ ਕਰਤੀ।
ਏ ਮਾਮੀ, ਮਾਮੀ ਆਈ ਹੈ, ਮਾਮੀ ਬੋਲੇ ਨਹੀਂ ਅੱਜ।
ਅੰਮਾ ਮੇਰੇ
ਓਏ, ਤੋੜਤੀ ਉਹਦੀ ਛਤਰੀ।
ਮੇਰਾ ਵੀ ਪੈਰ ਹੈ, ਦੇਖੀ ਧਿਆਨ ਨਾਲ।
ਕੰਜਰ ਨੇ ਤੋੜਤੀ ਲੈ, ਤੋੜਤੀ ਹਰਾਮ ਦੇ ਨੇ। ਹਰਾਮ ਦਾ ਥੇ, ਹੁਣ ਮੇਰੇ ਤੋਂ ਗਾਲਾਂ ਖਾਂਦੇ ਕੰਜਰ। ਲੈ।
ਅੰਮਾ।
ਅੰਮਾ ਮਾਰ, ਅੰਮਾ ਮਾਰ, ਅੰਮਾ ਮਾਰ ਛੇਤੀ। ਆ ਮੇਰੀ ਆ ਪਿਆ, ਮੇਰੀ ਆ। ਵਾਈਟ ਵਾਈਟ ਵਾਲੀ, ਵਾਈਟ ਵਾਲੀ ਮੇਰੀ ਆ। ਬਲੈਕ ਵਾਲੀ ਉਹਦੀ।
ਮਾਤਾ ਮਾਰ ਇੱਥੇ ਇਹਦੇ।
ਜੈ ਭਵਾਨੀ।
ਮੁਸ਼ਕ ਕਿੰਨਾ ਆਉਂਦਾ ਯਾਰ ਇੱਥੇ ਤੋਂ। ਯਾਰ ਮੈਂ ਤਾਂ ਮੁਸ਼ਕ ਕਿੰਨਾ।
ਓ ਓ ਓਏ, ਅੱਜ ਵੀਰਵਾਰ ਆ, ਮੇਰੇ ਮਾਰਿਆ।
ਤੇ ਬੇਰਵਾਰ ਤੇਰਾ ਇੱਥੇ ਮੇਰੇ ਮੂੰਹ ਹੁਣ ਨਿਕਲਣ ਲੱਗੀ ਸੀ ਹੋਰ ਕੁਛ।
ਮਾਮੇ ਬਾਰੇ ਨਾ ਬੋਲੀ ਮੇਰੇ ਮੂੰਹੋਂ।
ਤੈਨੂੰ ਤਾਂ ਮਾਮੇ
ਨਹੀਂ ਮੈਂ
ਮਾਤਾ ਇਹ ਵੀ ਬੋਲਦਾ।
ਦਾ ਨਹੀਂ, ਤੈਨੂੰ ਤਾਂ ਮਾਮੇ ਦਾ ਬਹੁਤ ਔਖਾ।
ਆ ਦੇਖ ਲੈ, ਬਲੱਡ ਨਿਕਲਿਆ ਆ। दो चुटकी संदूर की तुम क्या कीमत जानो प्रोफेसर बाबू।
ਤੇ ਮੈਨੂੰ ਕਾਹ ਸੁਣਾਉਣਾ ਆਹ?
सास भी कभी बहू थी, इस रिश्ते को क्या नाम दूं, कुमकुम भाग्य।
ਮੇਰੇ ਚ ਵੀ ਮਾੜੀ ਛਤਰੀ ਤੇ ਉਹਦਾ ਸੁੱਜ ਗਿਆ।
ये रिश्ता क्या कहलाता है।
ਅੱਜ ਸੋਜ ਪੈ ਗਈ ਇੱਥੇ।
गोला गोला में जिसके आ जा वे।
ਮਨੀ, ਮਨੀ ਦੇ ਲੈ।
आ जा वे। ਆ ਜਾ ਵੇ।
ਉਹ ਡੈਡੀ ਫਰਿੱਜ 'ਚ ਬਹਿਣ ਲੱਗਾ।
ਉਹ ਫਰਿੱਜ ਦੀਆਂ ਕਿਸ਼ਤਾਂ ਕਿਹਨੇ ਦੇਣੀਆਂ?
ਗੋਪੀ ਨੇ,
ਏਸੀ ਦੀ ਕਿਸ਼ਤ ਦੇਣੀ ਦੇਣੀ।
ਗੋਪੀ ਨੇ, ਗੋਪੀ, ਗੋਪੀ।
ਖਾਂਦਾ ਕੌਣ ਆ? ਸਾਰਾ ਟੱਬਰ ਹੈ। ਨਹੀਂ ਤੁਸੀਂ ਨਹੀਂ, ਤੇਰਾ ਖਾਨਦਾਨ ਖਾਂਦਾ ਨਹੀਂ, ਤੇਰਾ ਖਾਨਦਾਨ।
ਵੇ ਤੂੰ, ਵੇ ਤੂੰ, ਵੇ ਤੇਰਾ ਖਾਨਦਾਨ, ਵੇ ਤੇਰਾ ਸਾਰਾ ਦਾ ਖਾਨਦਾਨ, ਵੇ ਕੰਜਰਾ, ਵੇ ਕੁੱਤਿਓ, ਵੇ ਕਮੀਨਿਓ।
ਓਏ
ਕੀ ਤਮਾਸ਼ਾ ਹੈ?
ਉਹ ਮੇਰੇ ਖੱਬੇ ਤੇ
ਉਹ ਵੱਡੇ ਦਾ ਛੱਡ ਇਹਨੂੰ ਕਹਿ। ਮਨੀ ਸਾਹ ਚੜ ਗਿਆ, ਮਨੀ ਸਾਹ ਚੜ ਗਿਆ। ਵੇ ਮੇਰੇ ਸਾਹ, ਮਨੀ ਸਾਹ, ਓਏ ਮਨੀ, ਓਏ ਏਸੀ ਚਲਾ ਦੇ,
ਮੇਰੇ ਮਰ ਗਈ।
ਓਏ
ਏਸੀ ਚਲਾ ਮਨੀ,
ਏਸੀ ਚਲਾਈ।
ਘੱਟ ਹੋ ਗਿਆ ਉਹਦਾ।
ਏਸੀ ਚਲਾ ਦੇ।
ਭੈਣ ਦਾ ਦਰਿਆ ਨਹੀਂ ਉਹਦਾ, ਮੀਤ ਵੀ ਨਹੀਂ ਹੈਗੀ।
ਹਾਂ।
ਆ ਸਰਬਣ ਤਾਂ ਨਹੀਂ ਕਹਿੰਦੇ ਵਿਚਾਰਾ।
ਓਏ ਗੱਲ ਸੁਣ ਮੇਰੀ ਇੱਕ, ਗੋਪੀ ਹਾਸੇ ਨਾਲ ਹਾਸਾ ਰਹਿ ਗਿਆ।
ਹਾਂ,
ਮੇਰੇ ਪੇ ਦਾ ਨਾਂ ਨਾ ਲਿਆ ਕਰ ਹਰਾਮ ਦਿਆ।
ਸਰਬਣ।
ਤੁਸੀਂ ਉਹਦੇ ਪੇ ਮੇਰੇ ਦੇ ਚੱਪਲ ਵਰਗੇ ਵੀ ਨਹੀਂ ਤੁਸੀਂ। ਤੁਹਾਨੂੰ ਮੈਂ ਦੱਸਾਂ, ਜਿੱਦਾਂ ਦਾ ਮੇਰਾ ਪੇ ਸੀ,
ਨਹੀਂ, ਚੱਪਲ ਕਿਹੜੀ ਪਾਉਂਦੇ ਹੋ? ਪੂਜਾ ਦੀ।
ਮੈਂ ਜੱਲਾ ਕਹਿ ਰਿਹਾ ਚੱਪਲਾਂ ਦੇਖੋ।
ਤੁਸੀਂ ਪੋਟੀ ਜੋਗੇ ਵੀ ਨਹੀਂ ਤੁਸੀਂ ਹਰਾਮ ਦਿਓ।
ਚੱਪਲ ਕਿਹੜੀ ਪਾਉਂਦੇ?
ਮੈਂ ਦੱਸਾਂ, ਬੰਦਾ ਬਣ ਜਾ।
ਕਿਹੜੀ ਪਾਉਂਦਾ ਸੀ?
ਤੈਨੂੰ ਮੈਂ ਦੱਸੀ ਜਾਂਦੀ ਆ, ਤੇਰੀ ਦਾਦੀ ਜਿੱਦਾਂ ਹਰਾਮ ਦਿਆ।
ਚੱਪਲ ਕਿਹੜੀ ਪਾਉਂਦਾ ਸੀ?
ਇਹ ਤੋੜੇ।
ਓ ਓ ਓ ਓ ਏ ਅੰਮਾ, ਤੂੰ ਕਦੇ ਖਾਨਦਾਨ ਚ ਕਿਤੇ ਜੇ
ਕਿਤੇ ਭਲਵਾਨਾਂ ਦੇ ਖਾਨਦਾਨ ਚ ਤਾਂ ਨਹੀਂ ਸੀ।
ਗੋਪੀ ਤੇ ਮਾਰਦੀ ਗੋਪੀ ਮੈਂ ਛਿੱਤਰ ਖਾਣ ਤੇ ਲੈ।
ਯਾ ਯਾ।
ਹਾਏ।
ਉਹ ਤੇਰੇ ਸਾਲ ਕੋਈ ਦੇਵਤੇ ਤਾਂ ਹੈਂ? ਮਾਮੀ, ਕੋਈ ਤੁਹਾਡੇ ਟੱਬਰ ਚ ਭਲਵਾਨ ਸਾਦਾ ਸੀ ਜਿਹੜਾ ਉਹਦਾ ਸਿਰ ਆਉਂਦਾ?
ਉਹ ਕੱਢ, ਉਹ ਕੱਢ, ਉਹ ਕੱਢ ਮਾਰ। ਹਰਾਮ ਦਾ।
ਕੋਈ ਭਲਵਾਨ ਦਾ ਸੀ?
ਹਾਏ।
ਸਾਰੇ ਦਾ ਸਾਰੇ ਚੋਰ ਚੱਕੇ ਆ, ਤੇਰੇ ਕਿਹੜੇ ਆ ਗਏ?
ਹਾਂ।
ਤੇਰੇ ਹੀ ਆ ਚੋਰ ਚੱਕੇ। ਜੇ ਮੈਂ ਹੁਣ ਬੋਲਣ ਲੱਗ ਪਈ ਹੈ ਨਾ, ਦੋਨਾਂ ਜਣਿਆਂ ਦੀ ਬੋਲਤੀ ਬੰਦ ਕਰ ਦਊਂ ਮਿੰਟ ਚ।
ਆ ਦੇ ਲਾ ਮਨੀ, ਦੇ ਲਾ।
ਹਰ ਵੇਲੇ ਮੇਰੇ ਨੂੰ ਬੋਲਦੇ, ਜੇ ਤੇਰੇ ਨੂੰ ਬੋਲਣ ਲੱਗੀ ਹੈ ਨਾ, ਫੇਰ ਪਤਾ ਲੱਗਣਾ।
ਢਿੱਡੋਂ ਕਾਹਤੇ ਹੋ ਗਈ?
ਢਿੱਡੋਂ ਹੋ ਰਹੀ ਆ ਹੋਣਾ ਆ ਜੇ ਤੁਸੀਂ ਮੇਰੇ ਢੱਡ ਦੀਆਂ ਬੋਲਦੇ ਮੇਰੇ ਢੱਡ ਨੂੰ।
ਥੋੜਾ ਤੂੰ ਬੱਖੀ ਜੀ ਤਾਂ ਬੋਲਦੀ। ਓਏ, ਥੋੜਾ ਬੰਦੇ ਤਰ੍ਹਾਂ ਬਹਿ ਕੇ ਗੱਲ ਕਰ ਉਹਦੇ ਨਾਲ, ਤੈਨੂੰ ਪਤਾ ਨਹੀਂਗਾ ਗੱਲ ਲੈ ਜੂਗੇ।
ਹਾਂ, ਲੈ ਜੂਗਾ। ਹੁਣ ਕਿੱਥੇ ਜਾਣੀ? ਹੁਣ ਤਾਂ ਮਾਂ ਵੀ ਮੁੱਕ ਗਈ, ਪੇ ਵੀ ਮੁੱਕ ਗਿਆ, ਹੁਣ ਤਾਂ ਖਤਮ ਹੋ ਗਿਆ।
ਸੁੱਖੀ ਸੰਦੀ ਭਰਾ ਦਾ ਹੈਗਾ ਹੀ ਆ।
ਭਰਾ ਛੱਡ ਤੂੰ, ਭਰਾ ਤਾਂ ਆਪ ਵਿਚਾਰਾ ਬਾਹਰ ਤੁਰਿਆ ਫਿਰਦਾ।
ਉਹ ਤਾਂ ਆਪ ਥੋੜੇ ਦਿਨ ਮੈਨੂੰ ਲੱਗਦਾ,
ਹਾਂ,
ਓਏ,
ਮਤਲਬ ਉਦਾਂ ਕਿਤੇ।
ਇਦਾਂ ਨਹੀਂ ਕਹਿਣਾ।
ਕੁਮਕੁਮ ਭਾਬੀ ਆਈ ਯਾਰ।
ਆਈ ਆ ਮੇਰੀ ਮਾਮੀ ਆ।
ਕੁਮਕੁਮ ਭਾਬੀ ਆਈ ਹੈ।
ਹਾਂ,
ਸਤਿ ਸ੍ਰੀ ਅਕਾਲ ਜੀ।
ਮਾਮੇ ਵੀ ਸੋਚਦੀ ਕਿੱਥੇ ਆ ਗਈ ਇਹਨਾਂ ਦੇ ਪੈਸੇ, ਨਾ ਕੋਈ ਰਿਸ਼ਤੇਦਾਰ ਆਇਆ ਦੇਖਦੇ ਆ, ਨਾ ਕੋਈ ਗਿਆ ਦੇਖਦੇ ਆ।
ਲੈ ਮੰਮੀ।
ਮਾਂ ਆ ਇਹਨਾਂ ਦੀ, ਝੱਟੇ ਕੋਈ ਨਾ ਕੋਈ ਰੂਪ ਧਾਰ ਲੈਂਦੀ, ਚੱਕ ਕੇ ਚਪਲੋ ਚਪਲੀ ਹੋ ਜਾਣਾ। ਮੈਂ ਸੰਗ।
ਚੰਡੀ ਚੰਡੀ ਦਾ ਰੂਪ।
ਮੈਨੂੰ ਬਹੁਤ ਗੁੱਸਾ ਆ। ਹਾਂ ਲੱਗੇ ਮੇਰੇ ਆ ਲਾਸ਼ ਪੈ ਗਈ ਇੱਥੇ।
ਹਾਂ, ਸੋਚ ਸੁੱਜ ਵੀ ਗਿਆ ਨਾ।
ਹੁਣ ਫਰਿੱਜ ਦੀ ਕਿਸ਼ਤ ਕਿਹਨੇ ਦੇਣੀ ਹੈ?
ਉਹ ਗੋਪੀ ਨੇ ਫੇ ਨਾ ਦੇ, ਨਾ ਦੇ।
ਮੈਂ ਨਹੀਂ ਮਨੀ ਕਿਸ਼ਤ ਦੇਣੀ।
ਇਹ ਤਾਂ ਏਦਾਂ ਪਾਤੀ ਭੈਣ ਦਾ ਜਿੱਦਾਂ ਬਹੁਤ ਬੋਲਦ ਵਾਹ ਕੇ ਲੈ ਕੇ ਆਇਆ ਹੁੰਦਾ ਫਰਿੱਜ।
ਜਿੱਦਾਂ ਕਿਤੇ ਅਮਰੀਕਾ ਦਾ ਕਮਾਈ ਕਰਕੇ ਲਿਆਇਆ ਹੁੰਦਾ।
ਯਾ ਕਿਸ਼ਤਾਂ ਤੇ ਹੁਣ ਇੰਨਾ ਹੀ ਹੋਣਾ। ਅੱਛਾ, ਚੀਚੀਆਂ ਰੱਖੀਆਂ ਆ।
ਰੱਖਣੀਆਂ ਪੈਂਦੀਆਂ।
ਮੈਂ ਫਰਿੱਜ ਦੀ ਕਿਸ਼ਤ ਨਹੀਂ ਦੇਣੀ। ਏਸੀ ਕਿਹਨੇ ਲਾਇਆ?
ਮੈਂ ਲਾਇਆ।
ਬਿੱਲ, ਉਹ ਬਿੱਲ ਪੂਰੇ, ਉਹ ਮੀਟਰਾਂ ਵਾਲਾ
ਮੈਂ ਲਾ ਉਹ ਭਰਾਵਾ ਮੇਰਾ ਘਬਰਾਹਟ ਹੁੰਦੀ ਮੇਰੀ। ਕੀ ਬਿੱਲ
ਬਿੱਲਾਂ ਵਾਲਾ ਆ।
ਤੇ ਆਉਣਾ ਹੀ ਆ ਬਿੱਲ।
ਬਿੱਲ ਆਉਣਾ ਬੰਦ ਕਰੋ, ਇੱਕ ਯੂਨਿਟ ਘਟੂਗੀ ਅਗਲੇ ਚ ਆ ਜੀ। ਦੱਬ ਕਾ ਦਿੱਤਾ ਕੁਛ ਨਾ ਕੁਛ ਮੈਂ।
ਟੀਚਰਾਂ ਕਾਹਤੇ ਕਰਦਾ?
ਹਾਂ, ਕੀ ਕਰਤਾ?
ਬੰਦ ਹੀ ਨਹੀਂ ਹੋਇਆ।
ਟੀਚਰਾਂ ਕਾਹਤੇ ਕਰਦਾ?
ਆਹੋ, ਟੀਚਰਾਂ ਕਰਦਾ ਮਾਮੀ। ਮੈਂ ਚੱਲਿਆ ਆਟਾ ਫਾਉਣ ਦਾਣੇ ਦੀ ਬੋਰੀ ਪਾ ਕੇ।
ਇੰਨਾ ਕੁ ਲਫਾਫੇ ਚ ਪਾ ਕੇ। ਮੈਂ ਕਿਹਾ ਆਇਆ ਕੀ?
ਹਾਂ,
ਕਹਿੰਦਾ ਮੈਂ ਆਟਾ ਪਿਹਾਉਂਦੇ ਪਏ।
ਉਹ ਕਦੋਂ ਜਾਣਾ ਉਧਰ ਨੂੰ?
ਤੂੰ ਮੇਰੀ ਮਾਮੀ ਨੂੰ ਟੀਚਰ ਮਾਰੀ ਆ।
ਐਵੇਂ ਮਾਰਨਾ।
ਮੇਰੀ ਮਾਮੀ ਟੀਚਰ ਮਾਰ, ਟੀਚਰ ਮਾਰੀ ਧੰਨਿਆ।
ਮਾਰ ਮਾਰ। ਬਾਏ।
ਸ਼ੁਕਰ ਆ ਕਿ ਇਹਦੇ ਵੀ ਇੱਕ ਅੱਧੀ ਪਈ।
ਤੇਰੇ ਤੇਰੇ ਮਾਰਿਆ ਤੇਰੇ।
ਕਿਉਂ ਇਹ ਮੇਰੇ ਤੇ ਜੱਜ ਲੱਗਾ? ਹੁਣੇ ਥਪੜਾ ਥਪੜੀ ਹੋ ਜਾਊ ਮੈਂ।
ਓ ਤੂੰ ਬਸ ਕਰਿਆ ਕਰ, ਤੂੰ ਬੰਦਾ ਕਿਹੜਾ ਨਹੀਂ
ਹਾਂ, ਇਹਨੂੰ ਪਤਾ ਹੀ ਆ ਮਨੀ ਨੂੰ।
ਉਹ ਨਹੀਂ ਤੇਰਾ।
ਛੱਡਦੀ ਥੱਪੜਾ ਥੱਪੜੀ। ਥੱਪੜੇ ਦੇ ਮੁੰਡੇ ਨੂੰ ਹੱਥ ਲਾ ਕੇ ਦੇਖ, ਮੁੰਡੇ ਨੇ ਕੋਈ ਹੱਥ ਨਹੀਂ ਲਾ ਸਕਦਾ ਮੇਰੇ ਤੋਂ ਛੱਟ।
ਹਾਂ, ਤੂੰ ਹੱਥ ਲਾ, ਇੱਥੇ ਲਾ, ਇੱਥੇ।
ਲਾਵਾ ਮਨੇ ਤੂੰ ਚੈਲੰਜ ਕਰਦਾ ਤੈਨੂੰ ਕਟਾਉਣਾ ਹੈ ਜਗ੍ਹਾ ਕੇ।
ਇੱਥੇ, ਇੱਥੇ ਲਾ। ਜੱਟ ਦੇ ਪੱਟ ਤੇ ਆ ਦੇਖ, ਪੱਟ ਤੇ ਜੱਟ ਦੇ ਮੋਰਨੀ ਬਣਾਉਣੀ ਆ। ਇੱਕ ਮਿੰਟ ਰੁਕ ਓਏ, ਬੇਇੱਜ਼ਤੀ ਹੋ ਜਾਣੀ ਆ।
ਨਹੀਂ ਨਹੀਂ ਓਏ
ਨਹੀਂ ਨਹੀਂ, ਇੱਕ ਮਿੰਟ, ਆ ਪੱਟ ਜੱਟ ਦਾ ਆ ਦੇਖੀ, ਇੱਕ ਮਿੰਟ।
ਮਨੇ ਇਹ ਛਿੱਤਰ ਪਵਾਉਣੇ ਆ ਤੇਰੇ, ਤੈਨੂੰ ਮੈਂ ਦੱਸਤਾ।
ਉਹ ਛਿੱਤਰ ਨਹੀਂ, ਉਹ ਨਹੀਂ, ਇੱਕ ਮਿੰਟ, ਇੱਕ ਮਿੰਟ ਰੁਕ, ਇੱਕ ਮਿੰਟ ਰੁਕ।
ਮੈਂ ਨਹੀਂ ਫੋਨ ਓਏ
ਆ ਦੇਖ, ਆ ਪੱਟ ਤੇ ਹੱਥ ਲਾ ਕੇ ਦੇਖ, ਆ ਡੋਲਾ ਡੋਲਾ ਮਾਂ ਦੇ ਮੱਖਣੀ
ਪੋੜਾ ਹੋਇਆ।
ਥੋੜਾ ਹੋਇਆ।
ਖਾਣੇ ਦਾ। ਦੇਖ ਦੇਖ ਦੇਖ, ਲਾ ਹੱਥ। ਮੈਨੂੰ ਮੈਂ ਹੀ ਲਾ ਸਕਦਾ। ਹਾਂ ਓਏ, ਮੈਂ ਲਾ ਸਕਦਾ, ਤੂੰ ਨਹੀਂ ਕੋਈ ਲਾ ਸਕਦਾ ਹੱਥ।
ਹਾਂ ਓਏ,
ਮੈਂ ਲਾ ਸਕਦੀ ਮਾਂ ਆ।
ਆ ਤੂੰ ਜਾਣਦਾ ਮੈਂ ਤੈਨੂੰ।
ਲੈ
ਲੈ ਆ ਕੀ ਜੀ ਹਵਾ ਸਾਡੀ ਫੂ ਫੂ ਇੰਨੀ ਦੇਖੀ ਐਵੇਂ ਕਟਾ ਦੇਣਾ।
ਮਨੀ ਇਹਨੇ ਕਟਾ ਦੇਣਾ ਤੈਨੂੰ, ਪੰਪ ਦੇ ਦੇ, ਮੈਂ ਕੋਟ ਛੱਡਣਾ।
ਆ ਇੱਕ ਤਾਂ ਬਲੈਕ ਜਿਹਾ ਗੋਡੇ ਇੱਧਰ ਨੂੰ ਕਦੀ ਉੱਧਰ ਨੂੰ ਕਦੀ ਉੱਧਰ ਨੂੰ, ਮੈਨੂੰ
ਲੈ ਲੈ,
ਦੇ ਦੇ ਜਿਆਦੇ ਤੇ ਫਲਾਂ ਵਾਲੇ ਮੇਰੇ ਮੁੰਡੇ ਨੂੰ ਤਾਂ ਬੋਲਦਾ
ਲੱਗਦਾ।
ਇੱਕੋ ਜਿਹਾ ਹੀ ਆ, ਦੇਖ ਲੈ। ਲੈ
ਨਹੀਂ। ਮੈਂ ਗੋਪੀ
ਲੈ, ਐਵੇਂ ਹੀ ਦੇ ਦਿੱਤਾ।
ਉਹ ਕੰਮ ਕਰਦਾ, ਉਹ ਵਿਹਲਾ, ਫਰਕ ਤਾਂ ਪੈਣਾ ਹੀ ਆ। ਆਹੋ
ਤੂੰ ਪਿੱਛੇ ਰੱਖ ਮਾਮਾ, ਤੇਰੇ ਗੋਡੇ ਨਾਲ ਭਾਵਾਂ ਊੜਾ ਐੜਾ ਲਿਖ ਲਵਾਂ ਮੈਂ, ਇੰਨੀ ਕਣਕ
ਲੈ ਲੈ,
ਹਾਂ
ਲੱਗੀ ਆ।
ਤੇ ਤੇਰੇ ਨਾਲ ਈੜੀ ਆੜਾ ਰੱਖ ਲਵਾਂ ਮੈਂ।
ਕੀ ਅਮਾ, ਮੇਰੀ ਗੱਲ ਮੈਨੂੰ ਹੀ ਬੋਲਦੀ।
ਕਿਉਂ ਬੋਲਣੀ ਪੈਂਦੀ ਆ?
ਚੱਲ ਮੇਰਾ ਭਰਾ ਘਰ ਨੂੰ।
ਕਿਉਂ ਮੇਰਾ ਘਰ
ਨਹੀਂ, ਤੂੰ ਇਹਦੇ ਮਾਰ ਸਕਦੀ?
ਸਤਿ ਸ੍ਰੀ ਅਕਾਲ ਜੀ।
ਕਦੀ ਵੀ ਨਹੀਂ ਮਾਰ ਸਕਦੀ, ਡਰਦੀ ਆ। ਲੋ
ਅੰਮਾ ਨਾ ਮਾਰੀ ਜਾ। ਮੈਂ ਇਹ ਤੂੰ ਇਹਦੇ ਮਗਲਾ ਤੂੰ ਇਹਦੇ ਮਾਰ ਦੇ।
ਇਹ ਤੈਨੂੰ ਇਹਨੂੰ ਕਟਾਉਣਾ ਤੈਨੂੰ, ਪੰਪ ਦੇ ਦੇ।
ਕਿਉਂ? ਮੈਂ ਤੁਹਾਡੀਆਂ ਕੀ ਗੋਲੀਆਂ ਲੈ ਕੇ ਭੱਜ ਗਿਆ?
ਜਹਾਜ਼ ਫੜ ਕੇ ਚੱਲ ਜਾਣਾ, ਮਗਰਾਂ ਨੂੰ ਮੂੰਹ ਅੱਡ ਕੇ ਦੇਖੂੰਗਾ, ਮੁੜ ਕੇ ਆਉਣਾ ਨਹੀਂ ਮੈਂ।
ਕੱਡੇ ਤੇਰੇ ਪੇਕੀ ਆ ਕੈਨੇਡਾ ਚ, ਮਿੰਟ ਕੁ ਬਾਅਦ ਡਰਾਵਾ ਜਿਹਾ ਦੇ ਦਿੰਦੀ ਆ।
ਤੈਨੂੰ ਮੈਂ ਦੱਸ ਦਿੰਨੀ ਆ।
ਮੈਂ ਚੱਲੀ।
ਆਹੋ ਹੈਗੇ ਆ, ਮੇਰੇ ਪੇਕੇ ਹੀ ਆ।
ਕਦੀ ਕੈਨੇਡਾ ਦਾ ਉਹਨਾਂ ਨੇ ਮੂੰਹ ਵੀ ਦੇਖਿਆ?
ਆਹ ਦੇਖਿਆ ਆ।
ਕੈਨੇਡਾ ਦੇ ਸਪੈਲਿੰਗ ਆਉਂਦੇ ਕਿਸੇ ਨੂੰ? ਆ ਗਲੇ ਮੇ ਖਿਚਖਿਚ, विक्स से आराम, 1 रुपए की विक्स खाओ, गले में ठंडक पाओ। ਕਦੀ ਕੈਨੇਡਾ ਦਾ ਉਹਨਾਂ
ਵੇਲੇ ਇੱਕੋ ਹੀ ਗੱਲ ਕਰਦਾ ਰਹਿੰਦਾ, ਸਾਨੂੰ ਬੁੜੀ ਨੇ ਦੁਖੀ ਕੀਤਾ, ਸਾਨੂੰ ਬੁੜੀ ਨੇ ਦੁਖੀ ਕੀਤਾ। ਬੁੜੀ ਨੂੰ ਚਿੜਚਿੜਾ ਦੇ ਦੇ, ਮਾਰ ਦੇ ਬੁੜੀ ਨੂੰ।
ਇਹ ਸਾਲਾ ਨਵਾਂ ਹੀ ਡਾਇਲੋਗ ਜਿਹਾ ਇਹਦਾ, ਚਿੜਚਿੜਾ ਉਹ ਕੀ ਹੁੰਦਾ?
ਹਾਂ ਉਹ ਦੇ ਦੇ, ਮਰ ਜਵੇ ਸਿਆਪਾ ਨਿਬੜੇ, ਤੂੰ ਖੁਸ਼ ਮੈਂ ਵੀ ਖੁਸ਼। ਸੁੱਖ ਦੀ ਨੀਂਦ ਸੌਂ ਜਾਊ ਜਾ ਕੇ ਉੱਤੇ।
ਡੈਡੀ, ਇਹਨੂੰ ਏਸੀ ਦੀ ਲੋੜ ਨਹੀਂ ਸੀ, ਕਹਿੰਦੀ
ਇੰਨੇ ਸਿਆਪੇ ਜਿਹੜੇ ਮੇਰੇ ਗਲ ਪਏ ਉਹ ਤਾਂ ਨਿਬੜੂਗੇ।
ਤੇ ਤੂੰ ਹੀ ਕਿਸ਼ਤਾਂ ਪਵਾਈਆਂ ਸਾਡੇ ਸਿਰ, ਮੈਂ ਪਵਾਈਆਂ? ਮੈਂ ਤੈਨੂੰ ਕਿਹਾ ਸੀ ਏਸੀ ਲੈਣ ਨੂੰ? ਏਸੀ ਦਾ ਪੰਗਾ ਤੈਂ ਹੀ ਲਿਆ, ਉਹ ਮੇਰੇ ਸਿਰੇ ਪੈਣੀ ਆ।
ਤੂੰ ਦੇਤੀ, ਤੂੰ ਦਿੱਤੀ ਕੋਈ ਕਿਸ਼ਤ? ਤੂੰ ਦਿੱਤੀ ਕੋਈ ਕਿਸ਼ਤ?
ਉਦਣ ਗੱਲ ਹੋ ਗਈ।
ਤੂੰ ਤਾਂ ਟੈਨਸ਼ਨ ਮੈਨੂੰ ਜਵਾਬ ਦਿੱਤਾ ਮੈਂ ਨਹੀਂ ਦੇਣੇ।
ਮੇਰੇ ਕੋਲ ਜਵਾਬ ਆ, ਮੇਰੇ ਤੋਂ ਕਿਸ਼ਤਾਂ ਨਹੀਂ ਦੇ।
ਫੇਰ ਭੌਂਕਣ ਦੀ ਕੀ ਲੋੜ ਆ ਇੰਨਾ? ਇੰਨਾ ਭੌਂਕਣ ਦੀ ਕੀ ਲੋੜ ਆ ਹਰਾਮ ਦਿਆ?
ਵੇ ਪਤਾ ਨਹੀਂ ਚਵਲ ਕਿੱਥੋਂ ਲਿਆਂਦੀ ਆ, ਕਿੱਥੋਂ ਕਿੱਥੋਂ ਲੈ।
ਫੇਰ ਭੌਂਕਣ ਦੀ ਕੀ ਏਸੀ ਦਾ ਨਾਂ ਕਿਉਂ ਲੈਂਦਾ ਤੂੰ?
ਇੰਨੀ ਇੰਨੀ ਸਰਵਿਸ ਤਾਂ ਭੈਣ ਚੋ ਓਐਲਐਕਸ ਵਾਲਿਆਂ ਦੀ ਵੀ ਨਹੀਂ ਜਿੰਨੀ ਛੇਤੀ ਇਹ ਮਾਰ ਦਿੰਦੀ ਆ।
ਜਦ ਮਨੀ ਦੇਣਾ ਨਹੀਂ ਫਿਰ ਏਸੀ ਬਾਰੇ ਤੁਸੀਂ ਗੱਲ ਕਿਉਂ ਕਰਦੇ ਆ?
ਤੈਂ ਏਸੀ ਦਾ ਕਿਹਦਾ
ਮੈਨੂੰ ਇਸ ਗੱਲ ਦਾ ਜਵਾਬ ਦਿਓ, ਤੁਹਾਡਾ ਮਤਲਬ ਕੀ ਏਸੀ ਬਾਰੇ ਗੱਲ ਕਰਨ ਦਾ?
ਮੇਰਾ ਕਹਿੰਦਾ ਵੱਡਾ ਸਦੱਸਿਆ ਆ।
ਤੂੰ ਏਦਾਂ ਕਰੀ ਹੁਣ, ਮੇਰੀ ਸੁਣੀ ਗੱਲ, ਮੇਰੀ ਐਲਸੀਡੀ ਜਿੱਦਾਂ ਸੀਗੀ ਉਦਾਂ ਦੀ ਬਣਾ ਕੇ ਦੇ। ਦੂਜੀ ਗੱਲ, ਮੇਰੀ ਮਸ਼ੀਨ ਨੂੰ ਹੱਥ ਨਾ ਲਾਈ, ਐਲਸੀਡੀ ਉਹਨੂੰ ਏਸੀ ਨੂੰ ਹੱਥ ਨਾ ਲਾਈ। ਜਿੱਥੇ ਮਰਜ਼ੀ ਕੱਪੜੇ ਧੋਇਓ, ਜਿੱਥੇ ਮਰਜ਼ੀ ਨਾ ਧੋਇਓ, ਸਿੱਧੀ ਗੱਲ ਆ ਮੇਰੇ ਕੋਲ।
ਧੋ ਲਵਾਂਗੇ। ਜੁਦੇ ਕਰਦੇ ਮੈਨੂੰ ਜੁਦਾ ਕਰ।
ਬਸ ਹੋ ਜਾ, ਹੋ ਜਾ।
ਡੈਡੀ, ਜੋ ਮੇਰਾ ਹਿੱਸੇ ਆਉਂਦਾ ਮੈਨੂੰ ਦੇ, ਮੈਂ ਚੱਲਾਂ।
ਹਰਾਮ ਦਾ ਹਜੇ ਵਿਆਹ ਵੀ ਨਹੀਂ ਹੁਣੇ ਜੁਦਿਆਂ ਦੀਆਂ ਗੱਲਾਂ ਕਰਨ ਲੱਗ ਪਿਆ।
ਮੈਂ ਪਹਿਲੇ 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 ਬਾਅਦ ਚੋਂ ਵੀ ਕਰਨਾ ਹੀ ਹੈ, ਪਹਿਲੇ ਹੋ ਜੋ ਚੰਗੇ ਆ।
ਜਿੱਦਣ ਵਿਆਹ ਹੋ ਗਿਆ ਉਦਣ ਪਤਾ ਨਹੀਂ ਕੀ ਕਰੂਗਾ। ਹੋ ਜਾ, ਦਫੇ ਹੋ ਕਿਤੇ ਪਾਸੇ, ਹਰਾਮ ਦਾ ਨਾ ਹੋਵੇ ਤਾਂ ਕੰਜਰ।
ਮੇਰਾ ਕਰੋ ਡੈਡੀ, ਦੋ ਦੇ ਮੱਝਾਂ, ਦੋ ਦੇ ਕੱਟੀ, ਇੱਕ ਦੇ ਕੱਟਾ, ਬਸ ਆਪਾਂ ਜੁਦੇ।
ਤੂੰ ਸਾਰੀਆਂ ਲੈ ਲਾ,
ਮੈਂ ਪਛਤਾਉਣਾ, ਤੈਂ ਪਛਤਾਉਣਾ।
ਤੂੰ ਸਾਰੀਆਂ ਹੀ ਸਾਂਭ, ਮੈਂ ਨਹੀਂ ਪਛਤਾਉਂਦੀ। ਕਿੱਲੋ ਦੁੱਧ ਨਹੀਂ ਮੁੱਕਣਾ ਮੈਨੂੰ ਕੱਲੀ ਨੂੰ।
ਵਾਹ, ਬਸ ਕਰਤੀ ਹੋਈ ਖੈਰਿਆਂ ਵਾਲੀ ਗੱਲ।
ਹਾਂ,
ਬੱਕਰੀ ਦਾ ਦੁੱਧ ਪੀਣਾ ਜਾਣਦੇ ਆ ਇਹ ਸਾਰਾ ਟੱਬਰ।
ਆ ਚੱਲ ਅਸੀਂ ਬੱਕਰੀ ਦਾ ਪੀ ਲੈਣਾ।
ਆ ਗੱਲਾਂ ਮਾਰਦੇ ਆ।
ਤੂੰ ਰਾਜਾ ਰਹਿ, ਮੱਝਾਂ ਦਾ ਪੀ ਤੂੰ, ਕੋਈ ਗੱਲ ਨਹੀਂ।
ਲੈ ਕੰਮ ਨਹੀਂ ਕਰਨਾ, ਬੱਕਰੀ ਰੱਖ ਲੈਣੀ ਆ ਅੱਗੇ।
ਹਾਂ, ਜਿਹੜੇ ਮੇਰੇ ਪੈਸੇ ਆ ਸੂਸ ਮੈਂ ਸਾਰੇ ਹੀ ਦਵੋ ਮੇਰੇ ਪੈਸੇ ਨਾਲੇ।
ਕਿਹੜੇ ਪੈਸੇ ਤੇਰੇ?
ਆਹੋ, ਜਿਹੜੇ ਨਾ ਕਰਾ ਕੇ ਬੈਠੇ ਆ ਸਭ ਕੁਛ। ਆਹੋ, ਦਵੋ ਦਵੋ ਮੈਨੂੰ ਵੀ।
ਕੀ ਅਸੀਂ ਨਾ ਕਰਾ ਲਿਆ? ਕੀ ਨਾ ਕਰਾ ਲਿਆ? ਆਪ ਵੀ ਤਾਂ ਰੋਟੀ ਖਾਣੀ ਐ ਇਸੇ ਘਰ ਚੋਂ ਆ।
ਹਾਂ, ਪਤਾ ਲੱਗੇ ਤੁਹਾਨੂੰ। ਨਹੀਂ, ਮੈਂ ਨਹੀਂ ਖਾਂਦੀ, ਛੱਡੋ ਮੈਨੂੰ, ਰੋਟੀ ਵੀ ਨਾ ਦਿਓ।
ਕਣਕ ਦਾ ਭਰ ਕੇ ਦੇ ਦਿੱਤੀ, ਕਹਿੰਦੀ ਹਾਊ।
ਹਾਂ, ਮੈਂ
ਸੇਮੋ ਨੂੰ ਵੀ ਇਹਨੇ ਕਣਕ ਦਵਾਈ ਸੀ ਪਿਛਲੇ ਸਾਲ, ਕਹਿੰਦੀ ਚੱਲ ਹਾਊ 50 ਕਿਲੋ ਦਾ ਬੋਰਾ ਕਹਿੰਦੀ ਦੇ ਦੇ ਮੇਮ ਨੂੰ।
ਦੇ ਲੈ ਕਿੰਨਾ ਗਲਤ ਬੋਲਦਾ, ਦੇ ਲੈ ਹੁਣ ਕਿੰਨਾ ਗਲਤ ਬੋਲਦਾ ਇਹ।
ਲੈ ਤੂੰ ਤਾਂ ਕਹਿੰਦੀ ਮੈਂ ਤਾਂ ਖਾ।
ਮੇਰੀ ਭੈਣ ਕੋਲੋਂ ਵੀ 50 ਕਿਲੋ ਦਾ ਬੋਰਾ ਲੈ ਕੇ ਆਇਆ, ਉਹ ਵੀ ਦੇ।
ਕਿਹੜੀ ਤੋਂ?
ਜਿਹੜੇ ਮਜਾਰੇ ਲੈ ਕੇ ਆਇਆ ਤੂੰ, ਦੇ ਉਹ ਵੀ।
ਮੈਂ
ਬੋਲ ਹੁਣ।
ਉਹ ਇੰਨੇ ਦਿਨ
ਮੇਰੇ ਜਿਹੜੇ ਤੁਸੀਂ ਲਿਆਉਂਦੇ ਉਹ ਨਹੀਂ ਗਿਣਦੇ, ਜਿਹੜੇ ਦਿੰਦੇ ਆ ਉਹ ਗਿਣਦੇ ਆ ਵੀ ਅਸੀਂ ਦਿੰਦੇ ਆ। ਦੇ ਉਹ 50 ਕਿਲੋ ਦਾ ਜਿਹੜਾ ਬੋਰਾ ਉੱਥੋਂ ਮਜਾਰੇ ਤੋਂ ਆਇਆ ਭਰ ਕੇ, ਦੇ ਉਹ ਵੀ।
ਆਏ ਮਰੇ ਤੇ ਮੁੱਕਰੇ ਦਾ ਕੋਈ ਯਕੀਨ ਨਹੀਂ।
ਤਾਂ ਮੈਂ ਵੀ ਨਹੀਂ ਦੇ ਸਾਡਾ ਵੀ ਮਰੇ ਦਾ ਮੁੱਕਰੇ ਦਾ ਕੋਈ ਨਹੀਂ ਹੈਗਾ।
ਉਹ ਤੁਹਾਡੇ ਤਾਂ ਖਾਨਦਾਨ ਚ ਆ, ਤੁਹਾਡੇ ਤਾਂ ਬਲੱਡ ਚ ਆ ਮੁੱਕਰਨਾ, ਸਾਡੇ ਤਾਂ ਹੈ ਨਹੀਂ।
ਹੁਣ ਝੂਠਾ ਆ, ਤੁਹਾਡੇ ਵੀ ਬਲੱਡ ਚ ਵਾ। ਤੁਹਾਡਾ ਬਲੱਡ ਤਾਂ ਮੈਂ ਚੰਗੀ ਤਰ੍ਹਾਂ ਜਾਣਦੀ ਆ। ਤੂੰ ਆਪਣਾ ਬਲੱਡ ਦਾ ਚੁੱਪੇ ਰਹਿ ਤੇ ਚੰਗਾ ਆ।
ਓਏ ਓਏ, ਆਪਣਾ ਬਲੱਡ ਨਾ ਮੇਰੇ ਕੋਲ ਕਹਾ ਲਈ।
ਹਾਂ, ਇਹਨੂੰ ਕਹ ਚੁੱਪ ਕਰ ਜਾ, ਮੇਰਾ ਸਿਰ ਪਾੜ ਦੇਣਾ। ਮੈਨੂੰ ਸਹੁੰ ਲੱਗੇ ਝੰਡੇ ਬਾਬੇ ਦੀ, ਮੈਨੂੰ ਬਹੁਤ ਗੁੱਸਾ ਚੜਿਆ ਆ।
ਤੂੰ ਹੱਥ ਲਾ ਕੇ ਵੇਖ, ਤੂੰ ਹੱਥ ਲਾ,
ਤੈਨੂੰ ਮੈਂ ਭੰਨ ਭੁੰਨ ਦੇਣਾ ਮੈਂ ਇੱਥੇ ਕੁਛ ਨਾ ਕੁਛ।
ਹਾਂ।
ਤੈਨੂੰ ਮੈਂ ਦਾਤਾ ਦੇਤਾ ਪਿਆ ਹੁਣ।
ਤੂੰ ਹੱਥ ਲਾ, ਹੱਥ ਲਾ, ਹੱਥ ਲਾ।
ਹਰ ਵੇਲੇ ਤਪਾਉਂਦੇ ਰਹਿੰਦੇ, ਹਰ ਵੇਲੇ ਤਪਾਉਂਦੇ ਰਹਿੰਦੇ। ਕੀ ਅੱਗ ਲਾਣਾ, ਲੋਕੀ ਕਹੂਗੇ ਮੈਨੂੰ ਕਿੱਦਾਂ ਭੌਂਕਦੀ ਆ ਬਾਹਰ, ਕੋਈ ਆਂਢੀ ਗੁਆਂਢੀ ਸੁਣੂਗਾ।
ਤੈਨੂੰ ਤਾਂ ਸ਼ਰਮ ਨਹੀਂ ਆਉਂਦੀ, ਬਾਹਰ ਦੁੱਧ ਪਾਉਣ ਆਉਂਦੇ ਆ ਡੈਰੀ ਤੇ, ਤੂੰ ਸਵੇਰੇ ਹੀ ਲੱਗ ਪੈਂਦੀ ਆ ਸਵੇਰੇ।
ਮਾਰ, ਮੈਂ ਤਾਂ ਕਿਹਾ ਮਾਰ ਦੇ ਮੈਨੂੰ, ਜ਼ਹਿਰ ਦੇ ਦੇ ਚਾਹੀ ਤੈਨੂੰ, ਮੈਂ ਇੰਨੀ ਚੁੱਭਦੀ ਆ, ਤਕਲੀਫ ਹੁੰਦੀ ਤੈਨੂੰ।
ਲੈ ਮੈਨੂੰ ਮਾਰ ਦੇ, ਮੈਨੂੰ ਦੇ ਦੇ, ਮੈਨੂੰ ਦੇ ਦੇ, ਮੈਨੂੰ ਦੇ ਦੇ। ਕੰਮ ਨਿਬੇੜੇ ਦਹੀਂ ਚ ਪਾ ਕੇ ਦੇ ਵੀ ਦੇਣੀ ਨੇ ਡੈਡੀ, ਭੁੱਲ ਭੁਲੇਖੇ ਕਿਤੇ ਖਾ ਨਾ ਲਿਆ।
ਇਹਨੂੰ ਮਨੀ ਮੈਂ ਬਹੁਤ ਚੁੱਭਦੀ ਆ, ਬਹੁਤ ਚੁੱਭਦੀ ਮੈਂ ਇਹਨੂੰ।
ਪਾਣੀ ਨੂੰ ਚੱਪ ਕਰਕੇ।
ਨਹੀਂ ਤੈਨੂੰ ਮੈਂ ਚੁੱਪਦਾ, ਤੇਰੇ ਮੈਂ ਅੱਖ 'ਚ ਰੜਕਦਾ ਕੀਤਾ ਹੀ ਆ।
ਤੈਨੂੰ ਮੈਂ ਦੱਸਾਂ, ਹਰ ਵੇਲੇ ਕਹਿੰਦਾ ਸਾਡੀ ਬੁੜੀ ਨੇ ਸਾਨੂੰ ਦੁਖੀ ਕੀਤਾ। ਕੋਈ ਆਏ ਗਏ ਤੇ ਵੀ ਕਹਿੰਦਾ ਸਾਡੀ ਬੁੜੀ ਨੇ ਸਾਨੂੰ ਦੁਖੀ ਕੀਤਾ।
ਚੰਗੀ ਭਲੀ ਫਰਿੱਜ ਸੀ, ਉਹਨੂੰ ਸੈੱਟ ਕਰਾ ਲੈਂਦੇ
ਹਰਾਮ। ਉਹ ਕਹਿੰਦਾ ਪਿਓ ਤੇਰਾ ਨਹੀਂ ਹੋਣੀ ਸੈੱਟ।
ਆਪਣੇ ਕੋਲੇ।
ਮੈਂ ਝੰਡੇ ਬਾਬੇ ਸਾਹਿਬ ਨੇ ਮੈਂ ਦਿਖਾਈ ਸੀ।
ਅੱਗ ਤਾਂ ਸੌ ਇੰਨੀ ਜਿਹੀ ਖਾਂਦੀ ਆ ਨਾ, ਜਿਹਦਾ ਨਾ ਵਕੀਲਾਂ ਕੋ ਨਹੀਂ ਖੜੀ ਹੁੰਦੀ ਕਿ ਗੀਤਾ ਵਿਸ਼ਵਾਸ ਦੀ ਸਹੁੰ ਖਾਓ, ਉਹ ਹਿਸਾਬ ਆ ਤੇਰਾ।
ਮੈਂ ਮੇਚ ਮਾਰਨਾ ਛੱਡ ਕੇ ਹੁਣ ਮੈਨੂੰ ਕੋ ਕਹਿ ਕੇ ਦੇਖ ਕੇ ਸਹੁੰ ਲੱਗੇ ਆ ਫੋਨ ਸਾਂਭ ਲੈ ਤੂੰ।
ਲੈ ਜੇ ਅੱਛਾ ਇੱਕ ਮਿੰਟ, ਸਾਰਾ ਸਮਾਨ ਚੱਕ ਲਾ।
ਹੁਣ ਮੈਂ ਮੇਚ ਇੱਥੇ ਮਾਰਨਾ ਚੱਕ ਲਾ।
ਚੱਲ ਠੀਕ ਆ, ਤੂੰ ਮੇਜ਼ ਮਾਰ, ਤੂੰ ਮੇਜ਼ ਮਾਰ, ਅਗਲੀ ਕਾਰਵਾਈ ਅਸੀਂ ਪਾਵਾਂਗੇ।
ਬਸ ਹੁਣ ਤੂੰ ਮੈਨੂੰ ਕੁਛ ਕਹਿ ਕੇ ਦੇਖ, ਕਹਿ ਕੇ ਦੇਖ, ਕਹਿ ਕੇ ਦੇਖ ਤੂੰ।
ਨਾ ਰਿਪੋਰਟ ਦਿੱਤੀ ਥਾਣੇ ਤਾਂ ਪੰਚਾਇਤ ਕਰੂੰ ਤੇਰੇ ਤੇ।
ਹਾਂ ਹਾਈ ਕੱਲ ਕਰਨ ਜੋਗੇ ਵੀ ਕੁਛ ਹੈ ਨਹੀਂ। ਆ ਹੁਣ ਹੁਣ ਖੂਨ ਕਿਹਦਾ ਭੜਕਿਆ, ਕਿਹਦਾ ਭੜਕਿਆ ਖੂਨ ਹੁਣ ਦੱਸੇ ਹੈ?
ਬੜਕਣਾ ਹੀ ਆ ਡੈਡੀ, ਤੇਰੇ ਸਟੂਲ ਪਾ ਕੇ ਕੋਈ ਸਿਰ ਤੇ ਹਿੰਮੀ ਨੀਵੀਂ ਹੋ ਗਈ।
ਫੇਰ ਭੜਕਿਆ ਨਾ ਨਾਨਕਿਆਂ ਦਾ ਭੜਕਿਆ।
ਮੈਂ ਤਾਂ ਬੋਲਣਾ। ਅੱਛਾ ਵੀ ਇਹ ਤੇ ਮਤਲਬ ਤੇਰੇ ਪਿੱਛਾ ਇਦਾਂ ਕਰਦਾ ਹੈ ਨਾ, ਤੇ 25 ਮਿੰਟ ਤਾਂ ਤੁਸੀਂ ਰਿਪੋਰਟ ਦੇਣ ਚੱਲ ਜਾਂਦੇ ਆ।
ਹਾਂ ਤੁਹਾਡਾ ਪਿੱਛਾ ਵੀ ਕਰਦਾ ਆ। ਹਾਂ ਤੁਹਾਡੇ ਨੂੰ ਵੀ ਮੈਂ ਜਾਣਦੀ ਚੰਗੀ ਤਰ੍ਹਾਂ।
ਉਹਦਾ ਹੁਣ ਪੁਲਿਸ ਵੀ ਆਉਣੋਂ ਹਟ ਗਏ, ਉਹ ਕਹਿੰਦੇ ਇਹਨਾਂ ਨਿੱਤ ਦਾ ਕੰਮ ਆ ਭੈਣ ਚੋ।
ਇਹ ਤਾਂ ਦੋਣ ਗਿਆ ਹੁਣ, ਇਹ ਤਾਂ ਦੋਣ ਗਿਆ।
ਓ
ਹਾਂ
ਜੇ ਸਰਬਣ ਦੀਆਂ ਨਾ
ਜੇ ਨਾ ਮੇਰੇ ਪੇ ਦਾ ਨਾਂ ਮਿੰਦੇ, ਇੱਕ ਗੱਲ ਮੇਰੀ ਕੰਨ ਖੋਲ ਕੇ ਮਨੀ ਇਹਨੂੰ ਸਮਝਾਵੇ। ਮੇਰੀ ਮਾਂ ਮੁੱਕ ਗਈ, ਮੇਰਾ ਪੇ ਮੁੱਕ ਗਿਆ, ਅੱਜ ਤੱਕ ਮੇਰੇ ਪੇ ਦਾ ਮੈਂ ਅਸੀਂ ਨਹੀਂ ਨਾਂ ਲਿਆ। ਇਹਨੂੰ ਕਹ ਮੇਰੇ ਪੇ ਦਾ ਨਾਂ ਨਹੀਂ ਲੈਣਾ, ਇਹਨੇ ਤੇਰੇ ਬਹੁਤ ਕੁਛ ਹੋ ਜਾਣਾ। ਤੈਨੂੰ ਮੈਂ ਦੱਸ ਦਿੱਤਾ, ਹੱਸ ਨਾ ਮਨੀ, ਮੈਨੂੰ ਹਾਸਾ ਨਹੀਂ ਆਉਂਦਾ।
ਕੀ ਹੋਈ
ਤੈਨੂੰ ਮੈਂ ਦੱਸ ਦਿੱਤਾ, ਮੈਂ ਆਪਣੇ ਪੇ ਦਾ ਨਾਂ ਨਹੀਂ ਇਹਨੂੰ ਇਹਦੇ ਜ਼ੁਬਾਨ ਤੇ ਆਉਣਾ।
ਸੱਟ ਮਾਰੀ।
ਮੇਰੇ ਪੇ ਵਰਗਾ ਤੁਸੀਂ ਦੁਨੀਆ ਤੇ ਜੰਮਣਾ ਨਹੀਂ ਕਿਸੇ ਨੇ, ਜਿੱਦਾਂ ਦਾ ਮੇਰਾ ਪੇ ਸੰਤ ਸੌ ਲੋਕ ਸੀਗਾ।
ਉਹ
ਤੈਨੂੰ ਮੈਂ ਦੱਸਾਂ, ਮੇਰੇ ਪੇ ਬਾਰੇ ਨਹੀਂ ਕਿਸੇ ਨੇ ਕੁਛ ਕਹਿਣਾ ਹੋਊਗਾ।
ਯਾਰ ਆਈ ਸਰ ਸਰਬਣ ਸਿੰਘ ਨਾਂ ਲਿਆ।
ਕਿਉਂ ਲਿਆ ਨਾ? ਤੇਰੀ ਗੰਦੀ ਜ਼ੁਬਾਨ ਤੇ ਮੇਰੇ ਪੇ ਦਾ ਨਾਂ ਨਹੀਂ ਆਉਣਾ ਚਾਹੀਦਾ, ਹਰਾਮ ਦੇ ਦਾ।
ਓਏ ਹੋਏ, ਸਰਬਣ ਸਿੰਘ।
ਮੈਂ ਤੈਨੂੰ ਸੱਚੀ ਕਹਿੰਦੀ, ਮੇਰਾ ਅੱਜ ਜੋ ਮਰਜ਼ੀ ਹੋ ਜਾਵੇ, ਕਤਲ ਹੋ ਜਾਣਾ ਇੱਥੇ।
ਕਹਿੰਦਾ ਤੇਰਾ ਮਹਾਰਾਜਾ ਸੀ।
ਹਟ ਜਾ ਗੋਪੀ, ਮੈਨੂੰ ਨਾ ਤਪਾ। ਕਦੇ ਵੀ ਮਾਂ ਨੂੰ ਤਪਾਉਣਾ ਨਹੀਂ ਚਾਹੀਦਾ ਇੰਨਾ ਜਿੰਨਾ ਤੁਸੀਂ ਮੈਨੂੰ ਤਪਾਉਂਦੇ ਆ।
ਜੇ ਤੂੰ ਮੈਂ ਗਿਆ ਪੇ ਦੀ ਧੀ ਆ ਹੈ,
ਮਨੀ ਦੇ ਲੈ ਹੁਣ
ਮਾਰ ਮਾਰ।
ਤੇ ਜੇ ਤੂੰ ਹਨਾ
ਮੈਂ ਦੱਸਦਾ, ਉਹ ਵੀ ਮੇਰੀ ਲਈ ਉਹ ਟੁੱਟ ਕੇ ਟੁੱਟ ਜਾਵੇ। ਮੈਂ ਤਾਂ ਸਭ ਕੁਝ ਤੋੜ ਕੇ ਅੱਜ ਜਾਊਂਗੀ,
ਕਿੱਥੇ
ਆ ਲਾਈਟ ਜਗਾਇਓ,
ਚੱਲ ਜਾਣਾ ਮੈਂ ਅੱਜ, ਬਸ ਤੋੜ ਕੇ ਚੱਲ
ਕਿੱਥੇ ਜਾਣਾ
ਲਾਈਟ,
ਜਾਣਾ। ਇਹ ਤਾਂ ਨਹੀਂ ਬਲਬ ਲਾਉਂਦੇ ਕਿੱਡੇ ਕੁ ਤੁਸੀਂ, ਮੈਂ ਕਹਿੰਦੀ ਉਜਾੜੇ ਆ ਜਿਹੜੇ ਤੁਹਾਡੇ ਕੋਲ ਇੱਕ ਬਲਬ ਨਹੀਂ ਲੱਗਦਾ।
ਲਾਈਟ
ਆਹੋ।
ਜਗਾਇਓ ਲਾਈਟ। ਅੰਕਲ ਨੂੰ ਵੀ ਘੰਟੇ ਬਾਅਦ ਸਮਝ ਲੱਗੀ।
ਡੈਡੀ? ਬਹਿ ਜਾ ਇੱਥੇ।
ਇਹਨੂੰ ਦੋ ਵਾਰ ਦੱਬ ਦੱਬ ਕੇ ਬੰਦ ਕਰ, ਫੇਰ ਜਗਣਾ ਇਹ
ਉਹ ਥੱਲੇ ਦਾ ਆਇਆ, ਘਰ 'ਚ ਰਹਿੰਦੇ ਹੋਗੇ ਤਾਂ ਤਦੇ ਹੀ ਆ।
ਥੱਲੇ ਵਾਲਾ।
ਥੱਲੇ ਵਾਲਾ ਦੱਬਿਆ ਹੀ ਹੈ।
ਇਹਨੂੰ ਫੇਰ ਬੰਦ ਕਰ, ਫੇਰ ਚਲਾ।
ਯਾਰ ਡੈਡੀ ਚੁੱਪ ਕਰਕੇ ਚਲਾ ਲਾ, ਅੱਜ ਉਹਦੇ ਸਾਥ ਦੇਵਤੇ ਆਏ ਆ।
ਬਸ
Disco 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 dance disco dance. ਨਹੀਂ ਜੇ ਮੈਂ ਨਾ ਲੈ ਤਾਂ ਤੇਰੇ ਡੈਡੀ ਦਾ ਕੀ ਹੋ ਚੱਲਾ?
ਹਰਾਮ ਦਿਆ, ਹਟ ਜਾ, ਹਟ ਜਾ ਹਰਾਮ ਦਿਆ, ਨਾ ਦਬਾ ਮੈਨੂੰ।
ਆਇਆ ਸਰਬਣ ਨੂੰ ਸਰਬਣ ਨਹੀਂ ਕਹਿਣਾ, ਹੋਰ ਖੰਭੇ ਵਾਲੇ ਸਰਦਾਰ ਕਹਿਣਾ।
ਮਹਾ
ਸੌਂਹ ਲੱਗੇ ਮੈਨੂੰ, ਸੌਂਹ ਲੱਗੇ, ਸੌਂਹ ਲੱਗੇ।
ਸੌ ਲੱਗੇ ਮੈਨੂੰ, ਸੌ ਲੱਗੇ ਮੈਨੂੰ, ਮੈਨੂੰ ਮੇਰੇ ਪੇ ਨੂੰ ਹਰਾਮ ਦਿਆ, ਮੇਰੇ ਪੇ ਦਾ ਨਾਂ ਨਾ ਲੈ, ਮੇਰੇ ਤਾਂ ਬਹੁਤ ਕੁਛ ਹੋ ਜਾਣਾ ਅੱਜ।
ਉਹ
ਤੈਨੂੰ ਮੈਂ ਦੱਸ ਦਿੱਤਾ, ਮੈਂ ਮਾਰੇ ਦਊਂ, ਮੈਂ ਮਾਰੇ ਦਊਂ ਮੈਂ।
ਓਏ
ਨਾ ਮੈਂ ਤੇ ਕਿਸੇ ਦੇ ਪੇ ਦਾ ਨਾਂ ਲੈਣੀ, ਨਾ ਮੇਰੇ ਪੇ ਦਾ ਨਾਂ ਲੈਣਾ ਹੋਊਗਾ।
ਮੇਰੇ ਨਾਲ ਲੈਂਦੀ ਆ ਤੂੰ।
ਤੈਨੂੰ ਮੈਂ ਦੱਸਾਂ, ਮਿੰਦਾ ਮਿੰਦਾ ਕਹਿੰਦੇ ਆ, ਹਰਾਮ ਦਾ ਹਾਂ ਮਿੰਦਾ ਹੀ ਆ ਵਾ।
ਤੂੰ ਮਿੰਦਾ ਮਿੰਦਾ ਕਹਿੰਦੀ ਆ, ਕਹਿ ਕੇ ਦੇਖ ਮਿੰਦਾ ਹੁਣ ਫੇ। ਫੇ ਉਹ ਸਰਵਣ ਸਰਵਣ ਨਹੀਂ ਕਹਿੰਦਾ।
ਹਰਾਮ ਦੇ, ਮੇਰੇ ਪੇ ਤੇਰੇ ਤੋਂ ਵੱਡਾ ਕਿ ਛੋਟਾ?
ਮੇਰਾ ਪੇ ਮੇਰੇ ਲਈ ਵੱਡਾ, ਮੇਰਾ ਪੇ ਮੇਰੇ ਤੋਂ ਵੱਡਾ ਨਾ।
ਤੇਰੇ ਤੋਂ ਵੱਡਾ ਮੇਰਾ ਪੇ ਤੇ ਕਹਿੰਦੀ ਮੈਂ।
ਮੇਰੇ ਪੇ ਦਾ ਲੈਣਾ, ਮੈਂ ਤੇਰੇ ਪੇ ਦਾ ਨਹੀਂ ਲੈਣਾ।
ਮੈਂ ਲੱਗਾ ਮਾਰੀ, ਤੂੰ ਥੋੜੀ ਲੈ ਸਕਦਾ।
ਨਹੀਂ ਕਹੂੰਗਾ ਸਰਵਣ, ਸਰਵਣ ਨੂੰ ਸਰਵਣ ਸਰਵਣ।
ਕਿਉਂ, ਕੀ ਗੱਲ ਆ? ਮੈਂ ਨੀ ਮਨੀ ਦੇਖ ਲਾ ਓਏ, ਮਨੀ ਦੇਖ ਲਾ,
ਭੈਣ ਦਾ ਯਾਰ, ਉਹਦੇ ਹੱਥੋਂ ਪਾਈ ਹੋਈ ਜਾਂਦਾ ਮੈਂ।
ਹਟਦਾ ਨਹੀਂ। ਦੇ ਲਾ, ਦੇ ਲਾ ਮਨੀ। ਮੈਂ ਨਾਸਤਾ ਤੈਨੂੰ ਮੈਂ ਦੱਸਦਾ ਮੇਰੇ ਤੋਂ
ਆ ਮੈਨੂੰ ਇਹਦੇ ਤੋਂ ਗਲਤ ਹੀ ਹੁੰਦੇ ਨਹੀਂ ਕਈ ਵੇਲੇ। ਇਹਦੇ ਤੋਂ
ਗੋਪੀ ਦਾ।
ਜਿੱਦਾਂ ਬਦਬੂ ਜੀ, ਬਦਬੂ।
ਆ ਦੇਖਤਾ ਫੇ, ਹਰਾਮ ਦਾ ਨਾ ਹੋਵੇ ਤਾਂ ਕੰਜਰ।
ਇੱਕ ਟਕਾ ਕੇ ਮੈਂ ਗੱਲ ਤੇ ਮਾਰਦੇ ਆ ਵੀ ਇਹਨੇ ਚਾਉ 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 ਕਰਨਾ।
ਸੱਚੀ ਗੱਲ ਵਾ ਮਨੀ ਦੀ, ਜਦੋਂ ਮੇਰੇ ਕੋਲ ਕਰਾਰੀ ਜੇ ਲੱਗ ਗਏ ਨਾ, ਤੇਰਾ ਬੂਥਾ ਐ ਹੋ ਜਾਣਾ, ਤੂੰ ਚੌਂ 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 ਕਰਦੇ ਜਾਣਾ ਉਧਰ ਨੂੰ ਹਵੇਲੀ ਨੂੰ।
ਕੀ ਕਰੀ ਜਾਂਦਾ?
ਤੈਨੂੰ ਮੈਂ ਦੱਸਦਾ, ਹਰਾਮ ਦਿਆ, ਕਿੱਦਾਂ ਮੈਨੂੰ ਉੱਥੋਂ ਪਾਈ ਹੁੰਦਾ ਮੇਰੇ ਨਾਲ ਕਿੱਦਾਂ।
ਆ ਮੇਰਾ ਗਿੱਟਾ, ਗਿੱਟਾ, ਗਿੱਟਾ।
ਗਿੱਟਾ ਮੁੰਡੇ ਦਾ ਦੁਖਦਾ, ਮੁੰਡੇ ਦਾ ਗਿੱਟਾ ਛੱਡ, ਛੱਡ ਗਿੱਟਾ। ਹਾਏ ਬੀਬੀ, ਹਾਏ ਬੀਬੀ।
ਮੈਂ ਕਿੱਥੋਂ 5 ਮਿੰਟ ਹੀ ਚੱਪਾ ਤੇਰੀ ਫੜ ਕੇ ਥੱਲੇ ਸੜਦਾ, ਪਤਾ ਨਹੀਂ ਬੈਠੀ ਬੈਠੀ ਕਿੱਥੋਂ ਚੱਕ ਲੈਂਦੀ ਆ।
ਸਪਾਈਡਰਮੈਨ ਦੀ ਭੈਣ ਆ।
ਕੀ ਕਹੋਗੇ ਸਰ ਤੁਸੀਂ?
ਸਪਾਈਡਰਮੈਨ ਦੀ ਭੈਣ,
ਮਨੀ ਤੂੰ ਵੀ ਹੋ ਗਿਆ ਸ਼ੁਰੂ।
ਸਪਾਈਡਰਮੈਨ ਦੀ ਲਖਵੀਰ ਸਿੰਘ ਦੀ ਭੈਣ ਆ, ਸਰਾਣਾ ਦੇ ਦੇ ਯੋਧਿਆਂ ਦੇ ਸਰਦਾਰ, ਪਿੰਡ ਜਵਾਰ ਦੇ ਯੋਧੇ ਵਾਲੇ ਸਰਦਾਰ
ਦਾ ਕੰਜਰ ਦੇਤਾ ਮਨੀ।
ਲਖਵੀਰ ਸਿੰਘ, ਯੋਧਿਆਂ ਵਾਲੇ ਸਰਦਾਰ। ਅਕਸਰ ਧੀ ਵੀ ਮੀਤੋ ਦੀ ਐ, ਐਵੇਂ ਤਾਂ ਨਹੀਂ। ਗੁਰਮੀਤ ਕੌਰ, ਗੁਰਮੀਤ ਕੌਰ, ਗੁਰਮੀਤ ਕੌਰ ਹੈ।
ਜਾ ਮਾ, ਤੂੰ ਵੀ ਕੰਮ ਕੁਮ ਕਰ ਲਾ ਕੋਈ।
ਕਿਹੜਾ ਕੰਮ ਕਰਨਾ? ਕਰ ਤਾਂ ਆਈ ਆ, ਹੁਣ ਕਿੰਨੇ ਕੁ ਕੰਮ ਕਰਾਈ ਜਾਣੇ?
ਇੱਥੇ ਬੜੀ ਹਾਂ ਤਾਂ ਚੋ ਹੁਣ ਜੇ ਇੱਥੋਂ ਉੱਠ ਕੇ ਚੱਲ ਗਿਆ, ਇਹਨੇ ਬਾਹਰ ਆ ਜਾਣਾ ਗੋਪੀ।
ਪਸੀਨਾ ਪਸੀਨੀ ਹੋ ਕੇ ਹੁਣ ਨਹਾ ਕੇ ਹਟੀ ਆ
ਜੇ ਬਾਹਰੋਂ ਉੱਠ ਕੇ ਅੰਦਰ ਆ ਗਿਆ, ਇਹਨੇ ਅੰਦਰ ਆ ਜਾਣਾ।
ਤੁਹਾਡੇ ਮਗਰ। ਤੁਸੀਂ ਉੱਠ ਕੇ ਬਾਹਰ ਜਾਓ, ਮੈਂ ਨਹੀਂ ਆਉਂਦੀ।
ਹੋਰ ਕੀ।
ਜਾਓ ਜਾਓ, ਤੀਰ ਹੋਵੋ ਇੱਥੋਂ, ਭੱਜੋ।
ਹਾਂ।
ਹਰਾਮ ਦੇ ਕੰਜਰ। ਮੇਰਾ ਫੋਨ ਕਿੱਥੇ ਆ?